ਤੁਸੀਂ ਵੇਖ ਰਹੇ ਹੋ ਜਗਬਾਣੀ ਟੀਵੀ, ਮੈਂ ਹਰਜਿੰਦਰ ਸਿੰਘ ਰਾਇਆ। ਇਸ ਮੌਕੇ ਅਸੀਂ ਹਲਕਾ ਦੀਨਾਨਗਰ ਅਧੀਨ ਆਉਂਦੇ ਸਰਹੱਦੀ ਖੇਤਰ ਦਾ ਪਿੰਡ ਝਬਕਰੇ ਵਿਖੇ ਮੌਜੂਦ ਹਾਂ, ਜਿੱਥੇ ਇੱਕ ਪੰਚਾਇਤ ਵੱਲੋਂ ਨਵਾਂ ਉਪਰਾਲਾ ਅੱਜ ਕੀਤਾ ਗਿਆ ਹੈ। ਪੰਚਾਇਤ ਵੱਲੋਂ ਪਹਿਲਾਂ ਤਾਂ ਪਿੰਡ ਅੰਦਰ ਅਨਾਉਂਸਮੈਂਟ ਕਰਵਾ ਕੇ ਜੋ ਕੁਝ ਗੈਰ ਅਨਸਰ ਜੋ ਚੋਰੀ ਔਰ ਨਸ਼ੀਲੇ ਪਦਾਰਥਾਂ ਦਾ ਧੰਦਾ ਕਰਦੇ ਹਨ, ਉਹਨਾਂ ਦਾ ਬਿਲਕੁਲ ਸਾਥ ਦੇਣ ਤੋਂ ਜਿਹੜਾ ਇੱਕ ਇਨਕਾਰ ਕੀਤਾ ਜਾਏਗਾ ਤਾਂ ਪੰਚਾਇਤ ਉਹਨਾਂ ਦੇ ਖਿਲਾਫ ਖੁਦ ਵੀ ਜਿਹੜਾ ਵਾ ਸਖਤ ਐਕਸ਼ਨ ਲਏਗੀ। ਇਸ ਮੌਕੇ ਮੇਰੇ ਨਾਲ ਪਿੰਡ ਦੇ ਮੋਹਤਬਾਰ ਮੈਂਬਰ ਪੰਚਾਇਤ ਔਰ ਸਰਪੰਚ ਮੌਜੂਦ ਨੇ, ਉਹਨਾਂ ਨਾਲ ਗੱਲ ਕਰਨੇ ਹੈ ਕੀ ਹੈ ਸਾਰਾ ਮਾਮਲਾ ਔਰ ਕੀ ਅੱਜ ਜਿਹੜਾ ਮਤਾ ਪਾਸ ਕੀਤਾ ਗਿਆ ਹੈ।
ਮੇਰਾ ਨਾਮ ਧਰਮਿੰਦਰ ਸਿੰਘ ਹੈ ਜੀ, ਮੈਂ ਗ੍ਰਾਮ ਪੰਚਾਇਤ ਝੌਕਾ ਦਾ ਸਰਪੰਚ ਹਾਂ ਜੀ। ਅਸੀਂ ਅੱਜ ਜਿਹੜਾ ਮਤਾ ਪਾਸ ਕੀਤਾ, ਅਨਾਉਂਸਮੈਂਟ ਕਰਵਾਈ ਹੈ। ਸਾਡੇ ਪਿੰਡ ਦੇ ਵਿੱਚ ਜਿੰਨੇ ਵੀ ਖੇਤਾਂ ਦੇ ਵਿੱਚ ਮੋਟਰਾਂ ਚੋਰੀਆਂ ਹੋ ਰਹੀਆਂ ਜਾਂ ਹੋਰ ਵੀ ਕਿਸੇ ਤਰ੍ਹਾਂ ਦੀ ਚੋਰੀ ਜਾਂ ਕਿਸੇ ਵੀ ਤਰ੍ਹਾਂ ਦਾ ਨਸ਼ਾ ਜਿਹੜਾ ਪਿੰਡ ਵਿੱਚ ਜੇ ਵਿਕਦਾ ਜਾਂ ਵੇਚਦਾ ਕੋਈ ਫੜਿਆ ਗਿਆ, ਉਹਦਾ ਪੰਚਾਇਤ ਜਿਹੜਾ ਬਾਈਕਾਟ ਕਰੇਗੀ, ਕੋਈ ਵੀ ਉਹਦੀ ਜਿਹੜੀ ਹੈ ਮਦਦ ਨਹੀਂ ਕੀਤੀ ਜਾਏਗੀ। ਜੇ ਤੇ ਇਹ ਅਨਸਰ ਆਪਸ ਆਪਣੇ ਆਪ ਹੀ ਜੇ ਸੁਧਰ ਜਾਂਦੇ ਆ ਤੇ ਠੀਕ ਹੈ, ਨਹੀਂ ਤੇ ਪੰਚਾਇਤ ਜਿਹੜਾ ਇਹਨਾਂ ਦੇ ਖਿਲਾਫ ਜਾਏਗੀ ਔਰ ਇਹਨਾਂ ਦੀ ਕੋਈ ਵੀ ਮਦਦ ਨਹੀਂ ਕੀਤੀ ਜਾਏਗੀ।
ਗੱਲ ਕੀਤੀ ਜਾਵੇ ਤਾਂ ਕਿਸ ਤਰ੍ਹਾਂ ਦਾ ਜਿਹੜਾ ਪਿੰਡ ਵਿੱਚ ਨਸ਼ਾ ਵਿਕਣ ਦੇ ਜਿਹੜੇ ਸਾਹਮਣੇ ਰਿਪੋਰਟਾਂ ਆਈਆਂ?
ਨਸ਼ਾ ਵਿਕਣ ਦੇ ਰਿਪੋਰਟਾਂ ਸਰ ਚਿੱਟੇ ਦੀ ਵੀ ਆਉਂਦੀਆਂ, ਹੋਰ ਵੀ ਮੈਡੀਕਲ ਨਸ਼ਾ ਵੀ ਵਿਕਦਾ ਤੇ ਆਪਣੇ ਜਿਹੜੀ ਦਾਰੂ ਹੈ ਦੂਸਰੀ ਕੱਚੀ ਉਹ ਵੀ ਵਿਕਦੀ ਹੈ। ਲੇਕਿਨ ਕਹਿਣ ਦਾ ਮਤਲਬ ਅਸੀਂ ਇਹਨਾਂ ਸਾਰਿਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਇਹ ਜਿਹੜਾ ਨਸ਼ਾ ਕਿਸੇ ਵੀ ਤਰ੍ਹਾਂ ਦਾ ਜਿਹੜਾ ਝੌਂਪੜੇ ਦੇ ਵਿੱਚ ਹੈ, ਇਹ ਨਾ ਵੇਚਿਆ ਜਾਏ ਤੇ ਇਹ ਆਪਣੇ ਆਪ ਜਿਹੜਾ ਹੈ ਆਪਣੇ ਕੰਮ ਨੂੰ ਸੁਧਾਰਨ, ਹੋਰ ਕਿਸੇ ਕੰਮ ਦੇ ਵਿੱਚ ਜਿਹੜਾ ਆਪਣਾ ਧਿਆਨ ਲਾਉਣ, ਤੇ ਜੇ ਨਹੀਂ ਲਗਾਉਂਦੇ ਤੇ ਖੁਦ ਜ਼ਿੰਮੇਵਾਰ ਹੋਣਗੇ। ਪੰਚਾਇਤ ਇਹਨਾਂ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਸਾਥ ਨਹੀਂ ਦੇਗੀ, ਬਾਈਕਾਟ ਕਰੇਗੀ ਔਰ ਜਿਹੜਾ ਇਹਨਾਂ ਨੂੰ ਛਡਾਉਣ ਜਾਏਗਾ ਜਾਂ ਇਹਨਾਂ ਦੀ ਜ਼ਮਾਨਤ ਦੇਗਾ, ਉਹਨਾਂ ਦੇ ਵੀ ਖਿਲਾਫ ਪੰਚਾਇਤ ਜਾਏਗੀ।
ਇਸ ਮੌਕੇ ਮੇਰੇ ਨਾਲ ਹੋਰ ਵੀ ਕੁਝ ਮੌਜੂਦ ਨੇ ਮੈਂਬਰ ਪੰਚਾਇਤ ਔਰ ਪਿੰਡ ਦੇ ਮੋਹਤਬਰ ਵਿਅਕਤੀ, ਉਹਨਾਂ ਨਾਲ ਗੱਲ ਕਰਨੀ। ਅੱਜ ਵਾਲੀ ਜਿਹੜੀ ਅੱਜ ਪਿੰਡ 'ਚ ਅਨਾਉਂਸਮੈਂਟ ਕਰਾਈ ਗਈ ਹੈ ਨਸ਼ੇ ਦੇ ਖਿਲਾਫ, ਚੋਰੀ ਦੀਆਂ ਘਟਨਾ ਦੇ, ਕੀ ਇਹ ਸਾਰਾ ਮਾਮਲਾ?
ਇਹ ਜੀ ਇਸ ਤਰ੍ਹਾਂ ਹੈ ਕਿ ਚਿੱਟੇ ਦਾ ਜਾਂ ਸ਼ਰਾਬ ਦਾ ਜਾਂ ਕਾਫੀ ਪੰਜਾਬ ਦੇ ਵਿੱਚ ਇਹਦੀ ਬੜੀ ਮਾੜੀ ਹਾਲਤ ਹੈ ਔਰ ਸਰਕਾਰ ਨੇ ਜੋ ਕਦਮ ਹੁਣ ਚੁੱਕਿਆ, ਇਹ ਕਦਮ ਦੀ ਅਸੀਂ ਬਹੁਤ ਸ਼ਲਾਘਾ ਕਰਦੇ ਹਾਂ ਵੀ ਇਹਨੂੰ ਹੋਰ ਵੀ ਸਖਤੀ ਨਾਲ ਚੁੱਕਣ ਔਰ ਲੋਕੀ ਪਿੰਡਾਂ ਦੇ ਪੂਰਾ ਸਾਥ ਦੇਣ। ਗੱਲ ਤਾਂ ਹੈ ਵੀ ਪਿੰਡ ਜਿਹੜਾ ਬੰਦਾ ਨਸ਼ਾ ਕਰ ਰਿਹਾ ਜਾਂ ਕੀਤਾ ਵਾ, ਅਗਰ ਪੰਚਾਇਤ ਦੇ ਨਾਲੇ ਜਾਂਦਾ ਹੈ ਤੇ ਪੰਚਾਇਤ ਨੂੰ ਉਸੇ ਵਕਤ ਉੱਤੇ ਐਕਸ਼ਨ ਲੈਣਾ ਚਾਹੀਦਾ। ਜਿਹਨੇ ਕੀਤਾ ਹੋਵੇ ਮੌਜੂਦਾ, ਉਹਨੂੰ ਫੜ ਕੇ ਜਦੋਂ ਪੁਲਿਸ ਦੇ ਹਵਾਲੇ ਕਰਾਂਗੇ ਤਾਂ ਉਹਨੇ ਆਪਣੇ ਆਪ ਦੱਸਣਾ ਮੈਂ ਚਿੱਟਾ ਕਿੱਥੋਂ ਲਿਆ ਤੇ ਕਿੱਥੋਂ ਖਾਧਾ।
ਬਾਕੀ ਜਿਹਦੇ ਕੋਲੋਂ ਚਿੱਟਾ ਮਿਲਦਾ, ਉਹ ਤਾਂ ਗੁਨਾਹਗਾਰ ਹੈ ਹੀ ਹੈ, ਉਹ ਜਿਹਨੇ ਖਾਧਾ ਆ, ਉਹ ਉਸ ਤੋਂ ਵੀ ਜ਼ਿਆਦਾ ਗੁਨਾਹਗਾਰ ਹੈ। ਤੋ ਅਸੀਂ ਚਾਹੁੰਦੇ ਹਾਂ, ਦੂਸਰੀ ਇਹ ਜੋ ਚੋਰੀ ਦਾ ਚੱਕਰ ਹੈ, ਚੋਰੀ ਵਾਲੇ ਵੀ ਉਹੀ ਬੰਦੇ ਆ ਜਿਹਨਾਂ ਨੂੰ ਨਸ਼ੇ ਦੀ ਇਲਤ ਪਈ ਹੈ, ਤੇ ਉਹ ਜਦੋਂ ਉਹਨਾਂ ਕੋਲ ਪੈਸਾ ਧੇਲਾ ਨਹੀਂ ਹੁੰਦਾ ਤੇ ਉਹ ਜਾ ਕੇ ਤੇ ਮੋਟਰਾਂ ਖੋਲ ਲੈਂਦੇ ਆ ਜਾਂ ਚੈੱਕ ਬਾਲ ਜਾਂ ਕੁਝ ਵੀ ਕਰ ਲੈਂਦੇ ਆ। ਉਹ ਉਹਨਾਂ ਨੂੰ ਕੁਝ ਵੀ ਕਰਨਾ ਹੁੰਦਾ, ਜਾਂ ਕਿਸੇ ਦੀਆਂ ਚੇਨਾਂ ਖੋਲ ਲੈਣਗੇ ਗਲੇ ਦੀਆਂ ਲੇਡੀ ਦੀਆਂ, ਜਾਂ ਕਿਸੇ ਦੀਆਂ ਬਾਲੀਆਂ ਖੋਲ ਲੈਣਗੇ। ਤੋ ਇਹ ਕਾਫੀ ਹੱਦ ਤੱਕ ਪੰਜਾਬ ਦੇ ਵਿੱਚ ਕ੍ਰਾਈਮ ਵੱਧ ਚੁੱਕਾ ਹੈ। ਤੋ ਇਹਨੂੰ ਰੋਕਣ ਵਾਸਤੇ ਅਸੀਂ ਸਾਰੇ ਇਕੱਠੇ ਹੋ ਕੇ ਇਮਾਨਦਾਰੀ ਨਾਲ, ਸੱਚੀ ਨਿਸ਼ਠਾ ਨਾਲ, ਅਸੀਂ ਇਹ ਨਹੀਂ ਹੈ ਕਿ ਹੁਣ ਪੱਤਰਕਾਰ ਸਾਹਿਬ ਆਏ ਆ ਤੇ ਅਸੀਂ ਉਹਨਾਂ ਨਾਲ ਹੀ ਗ- ਗੱਲਬਾਤ ਕਰਕੇ ਗੱਲ ਨੂੰ ਮੁਕਾ ਦਈਏ, ਪਰ ਨਹੀਂ, ਇਹਨੂੰ ਅਸੀਂ ਦਿਲੋਂ ਕਰੀਏ, ਆਪਣੇ ਹਿਰਦੇ ਤੋਂ ਕਰੀਏ, ਤੇ ਜ਼ਰੂਰ ਹੈ ਕਿ ਇੱਥੇ ਕੋਈ ਨਾ ਕੋਈ ਕੰਟਰੋਲ ਹੋਏਗਾ।
ਆਉਣ ਵਾਲੇ ਦਿਨਾਂ ਵਿੱਚ ਜਿਹੜਾ ਪੰਚਾਇਤ ਆ, ਫਿਰ ਇਸ ਮਾਮਲੇ 'ਚ ਹੋਰ ਵੀ ਐਕਸ਼ਨ ਲੈਣ ਜਾ ਰਹੀ ਹੈ?
ਹਾਂ, ਬਿਲਕੁਲ, ਪੰਚਾਇਤ ਬਿਲਕੁਲ ਐਕਸ਼ਨ ਲਏਗੀ, ਔਰ ਕੋਈ ਵੀ ਬੰਦਾ ਅਗਰ ਉਹਦੀ ਅਗਰ ਐਸਾ ਇੱਕ ਕੇਸ ਫੜਦੀ ਹੈ ਪੰਚਾਇਤ ਜਾਂ ਐਸਾ ਕੋਈ ਸਾਹਮਣੇ ਆਉਂਦਾ ਹੈ, ਤਾਂ ਉਹਨੂੰ ਅਸੀਂ ਖੁਦ ਹੀ ਪੁਲਿਸ ਦੇ ਹਵਾਲੇ ਕਰਾਂਗੇ। ਅਗਰ ਕੋਈ ਉਹਦੀ ਸਪੋਰਟ ਕਰੇਗਾ ਪਿੰਡ ਵਾਲਾ ਬੰਦਾ ਜਾਂ ਕੋਈ ਵੀ, ਅਗਰ ਪੁਲਿਸ ਵੀ ਐਕਸ਼ਨ ਨਹੀਂ ਲਏਗੀ ਤਾਂ ਪੁਲਿਸ ਦੇ ਉੱਪਰ ਹੋਰ ਵੀ ਕਾਰਵਾਈ ਅਸੀਂ ਕਰ ਸਕਦੇ ਹਾਂ। ਅਸੀਂ ਪਿੰਡ ਵਾਲੇ ਫਿਰ ਸੱਚੀ ਦਿਲੋਂ ਚਾਹਾਂਗੇ, ਅਸੀਂ ਕਿਸੇ ਨੂੰ ਬਖਸ਼ਣ ਵਾਲੇ ਨਹੀਂ ਹਾਂ।
ਕੀ ਮੰਗ ਕਰਦੇ ਹੋ ਸਰਕਾਰਾਂ ਕੋਲ, ਪ੍ਰਸ਼ਾਸਨ ਤੋਂ?
ਸਰਕਾਰਾਂ ਕੋਲੋਂ ਮੰਗ ਕਰ ਰਹੇ ਹਾਂ ਵੀ ਪਹਿਲੀ ਚੀਜ਼ ਇਹ ਹੈ ਵੀ ਨਸ਼ਾ ਆਉਂਦਾ ਕਿੱਥੋਂ ਹੈ ਜਾਂ ਕੀ ਹੁੰਦਾ ਹੈ। ਪਹਿਲੀ ਚੀਜ਼, ਪਿੰਡਾਂ ਦੇ ਲੋਕਾਂ ਕੋਲ ਇੰਨਾ ਉਹ ਨਹੀਂ ਹੁੰਦਾ ਵੀ ਉਹ ਅਹ, ਉਹਨਾਂ ਦਾ ਪਿੱਛਾ ਕਿਸ ਤਰ੍ਹਾਂ ਕਰਨ ਜਾਂ ਇੰਨਾ ਕੁਝ ਨਹੀਂ ਹੁੰਦਾ, ਲੋਕੀ ਕੰਮਕਾਰ ਦੇ ਵਿੱਚ ਰੁੱਝੇ ਹੁੰਦੇ ਆ। ਪਰ ਪਿੰਡਾਂ ਵਾਲਿਆਂ ਨੂੰ ਜ਼ਰੂਰ ਪਤਾ ਹੁੰਦਾ ਵੀ ਬੰਦਾ ਕੌਣ ਨਸ਼ਾ ਕਰਦਾ ਹੈ ਔਰ ਕਿਸ ਤਰ੍ਹਾਂ ਕਰਦਾ ਹੈ, ਇਹ ਜ਼ਰੂਰ ਪਤਾ ਹੁੰਦਾ। ਆਪਣੇ ਲੋਕ ਉਹਨੂੰ ਛੁਪਾਉਣ ਦੀ ਕੋਸ਼ਿਸ਼ ਨਾ ਕਰਨ, ਬਲਕਿ ਉਹਨੂੰ ਪੂਰੀ ਤਰ੍ਹਾਂ ਉਜਾਗਰ ਕਰਨ। ਉਜਾਗਰ ਕਰਨ ਤਾਂ ਹੀ ਚੀਜ਼ ਦਾ ਕੰਟਰੋਲ ਹੋ ਸਕਦਾ। ਗਵਰਨਮੈਂਟ ਨੇ ਵੀ ਕੀ ਕਰਨਾ ਹੈ? ਗਵਰਨਮੈਂਟ ਤੇ ਉਦੋਂ ਹੀ ਕਰੇਗੀ ਜਦੋਂ ਕਿ ਅਸੀਂ ਲੋਕ ਉਹਦਾ ਸਹਿਯੋਗ ਕਰਾਂਗੇ।
ਕੁਝ ਹੋਰ ਵੀ ਲੋਕ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਨੇ ਆ ਕਿ ਕੀ ਕਹਿੰਦੇ ਨੇ। ਲੰਬੜਦਾਰ ਨੇ ਪਿੰਡ ਤੋਂ, ਉਹਨਾਂ ਵੀ ਪੰਚਾਇਤ ਦਾ ਜਿਹੜਾ ਵਾ ਪੂਰਾ ਸਾਥ ਦਿੱਤਾ ਗਿਆ।
ਮੈਂ ਨਰਿੰਜਨ ਸਿੰਘ, ਨੰਬਰਦਾਰ ਪਿੰਡ ਝਬਕਾ। ਜੋ ਸਾਡੇ ਅੱਜ ਪਿੰਡ ਪੰਚਾਇਤ ਨੇ ਆਪਣੇ ਮਤਾ ਜਿਹੜਾ ਪਾਸ ਕੀਤਾ ਹੈ ਜਾਂ ਰਲ ਕੇ ਜਿਹੜਾ ਇਹ ਆਬਜੈਕਸ਼ਨ ਜਿਹੜਾ ਚੁੱਕਿਆ ਹੈ, ਇਹ ਬੜਾ ਵਧੀਆ ਮੈਨੂੰ ਲੱਗਾ ਤੇ ਮੈਨੂੰ ਮੈਂ ਪੂਰੀ ਉਮੀਦ ਕਰਦਾ ਕਿ ਇਹ ਸਾਡੀ ਪੰਚਾਇਤ ਜਿਹੜੀ ਹੈ ਚੰਗੇ ਉਪਰਾਲੇ ਕਰਕੇ ਪਿੰਡ ਨੂੰ ਨਕਸ਼ ਨੁਹਾਰ ਬਦਲੇਗੀ, ਇਹਦੇ ਨਾਲ ਆਉਣ ਵਾਲੇ ਬੱਚਿਆਂ ਦਾ ਜੀਵਨ ਸਾਫ਼ ਹੋਵੇਗਾ।
ਕਿੱਦਾਂ ਦਾ ਪਿੰਡ 'ਚ ਨਸ਼ਾ ਵਿਕਦਾ ਵਾ?
ਦੇਖੋ, ਜਿਹੜੇ ਬਾਹਰ ਦੇ ਨਸ਼ੇ ਆਣ ਕੇ ਪਿੰਡਾਂ ਦੇ ਵਿੱਚ ਦੇ ਲੈਂਦੇ ਆ, ਬੱਚੇ ਆਪਣੇ ਆਪਣੇ ਪੜ੍ਹਦੇ ਲਿਖਦੇ ਘੱਟ ਨੇ, ਬਾਹਰ ਜਾ ਕੇ ਅੰਦਰ ਜਾ ਕੇ ਮਤਲਬ ਕੋਈ ਵੀ ਤਰ੍ਹਾਂ ਦਾ ਨਸ਼ਾ ਲਿਆ ਕੇ ਪਿੰਡਾਂ 'ਚ ਦਿੰਦੇ ਆ ਜਾਂ ਪਿੰਡ 'ਚ ਉਹ ਚੋਰੀ ਛੁਪੇ ਜੋ ਵੀ ਕਰੇ, ਇਹਦੇ ਨਾਲ ਜੇ ਸਾਨੂੰ ਪਿੰਡ ਨੂੰ ਬਹੁਤ ਨੁਕਸਾਨ ਆ। ਸਾਡੇ ਖੇਤਾਂ ਦੇ ਵਿੱਚ ਮੋਟਰਾਂ ਜਿਹੜੀਆਂ ਉਹ ਖੁੱਲ੍ਹੀਆਂ ਨੇ, ਚੱਕ ਬੈਂਡ ਵਗੈਰਾ ਟੁੱਟ ਰਹੇ ਨੇ। ਪਿਛਲੇ ਦਿਨਾਂ ਦੇ ਵਿੱਚ ਇਕੱਠੇ ਛੇ ਛੇ ਬੈਂਡ ਗੱਡੀਆਂ ਦੇ ਦੁਆਰਾ ਵੀ ਲੈ ਕੇ ਜਾਂਦੇ ਨੇ, ਕੋਈ ਐਕਸ਼ਨ ਨਹੀਂ ਹੁੰਦਾ। ਤੇ ਅਸੀਂ ਕਹਿੰਦੇ ਹਾਂ ਵੀ ਅਸੀਂ ਹੁਣ ਪੰਚਾਇਤੀ ਲੈਵਲ ਤੇ ਪੂਰਾ ਤਰ੍ਹਾਂ ਤਿਆਰ ਹਾਂ ਵੀ ਜਿਹੜੇ ਵੀ ਕੋਈ ਵੀ ਬੰਦਾ ਫੜਿਆ ਜਾਂਦਾ ਹੈ, ਤੇ ਮੈਂ ਪੰਚਾਇਤ ਨੂੰ ਇਹ ਜਿਹੜੀ ਅੱਜ ਮਤਾ ਦੇਖਿਆ, ਇਹਦੇ ਹਿਸਾਬ ਨਾਲ ਮੈਂ ਬੜਾ ਖੁਸ਼ ਹਾਂ ਸਰਪੰਚ ਸਾਹਿਬ ਤੇ ਪੰਚਾਇਤ ਨਾਲ ਕਿ ਜਿਹਨਾਂ ਨੇ ਇੰਨਾ ਉਪਰਾਲਾ ਕੀਤਾ। ਤੇ ਮੈਂ ਵੀ ਚਾਹੁੰਦਾ ਵੀ ਕੋਈ ਵੀ ਬੰਦਾ ਉਹਨਾਂ ਦੀ ਜ਼ਬਾਨ ਤੋਂ ਵੀ ਜਿਹੜਾ ਉਹ ਨਹੀਂ ਦੇਗਾ, ਜੇ ਦੇਗਾ ਉਹਦੇ ਖਿਲਾਫ ਚੱਲਾਂਗੇ।
ਜੇਕਰ ਪੁਲਿਸ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਪੁਲਿਸ ਪ੍ਰਸ਼ਾਸਨ ਦਾ ਕੋਈ ਕੰਟਰੋਲ ਨਹੀਂ ਜਿਹੜਾ ਨਸ਼ਾ ਵੇਚਣ ਦੇ ਵਿੱਚ।
ਦੇਖੋ, ਪੁਲਿਸ ਪ੍ਰਸ਼ਾਸਨ ਤੇ ਆਪਣਾ ਕੰਮ ਕਰਦੀ ਹੈ, ਪਰ ਉਹਨਾਂ ਨੂੰ ਬੰਦਾ ਦੇਵਾਂਗੇ ਤੇ ਫੇਰ ਹੀ ਜਾ ਕੇ ਗੱਲ ਬਣਨੀ ਹੈ। ਜੋ ਕੋਈ ਵੀ ਮਹਿਕਮਾ ਉਹਦੇ ਕੋਲ ਬੰਦਾ ਜਦੋਂ ਚੱਲ ਜਾਏਗਾ, ਉਹ ਆਪਣੀ ਕਾਰਵਾਈ ਫੁੱਲ ਕਰੇਗਾ। ਅਗਰ ਨਹੀਂ ਕਰੇਗੀ ਫਿਰ ਫਿਰ ਉਹਦੇ ਅਸੀਂ ਉਹਦੇ ਤੇ ਵੀ ਐਕਸ਼ਨ ਕਰਾਂਗੇ।
ਹੋਰ ਵੀ ਕੁਝ ਲੋਕ ਮੌਜੂਦ ਨੇ ਉਹਨਾਂ
ਜੀ, ਜੋ ਅੱਜ ਅਸੀਂ ਫੈਸਲਾ ਲਿਆ, ਇਹਨੂੰ ਫੋਕੀ ਧਮਕੀ ਨਾ ਸਮਝਿਆ ਜਾਵੇ। ਇਹ ਸਰ ਜੀ ਪ੍ਰੈਕਟੀਕਲ ਹੋਵੇਗਾ। ਜੇ ਇਹ ਅਨਸਰ ਨਹੀਂ ਸੁਧਰੇ ਤੇ ਅਸੀਂ ਆਪਣੀ ਪੂਰੀ ਕਾਨੂੰਨੀ ਕਾਰਵਾਈ ਕਰਾਂਗੇ ਔਰ ਬੰਦਿਆਂ ਨੂੰ ਕੋਸ਼ਿਸ਼ ਕਰਾਂਗੇ ਰੰਗੇ ਹੱਥੀਂ ਫੜਾਂਗੇ, ਜਿਹੜਾ ਕੋਈ ਕਵੇ ਨਾ ਕੱਲ੍ਹ ਨੂੰ ਕਿ ਮੈਨੂੰ ਝੂਠਾ ਫਸਾਇਆ ਗਿਆ ਜਾਂ ਦਾ ਕਿ ਮੇਰੇ ਨਾਲ ਕੀਤਾ ਗਿਆ। Thank you sir.
ਗੱਲ ਕੀਤੀ ਜਾਵੇ ਤਾਂ ਪਹਿਲਾਂ ਵੀ ਇੱਕ ਵਾਰ ਬੀਬੀਆਂ ਵੱਲੋਂ ਵੀ ਕਦਮ ਚੁੱਕਿਆ ਗਿਆ ਸੀ ਨਸ਼ੇ ਦੇ ਖਿਲਾਫ, ਪਰ ਕੁਝ ਦਿਨ ਹੀ ਉਹ ਰੰਗ ਵੇਖਿਆ ਗਿਆ ਸੀ, ਬਾਅਦ 'ਚ ਫੇਰ ਬੰਦ ਹੋ ਗਿਆ ਸੀ। ਇਵੇਂ ਦਾ ਤਾਂ ਨਹੀਂ ਰਹੇਗਾ ਐਕਸ਼ਨ?
ਸਰ ਜੀ, ਬੀਬੀਆਂ ਦਾ ਉਸ ਵੇਲੇ ਦੁਨੀਆ ਨੇ ਸਾਥ ਨਹੀਂ ਦਿੱਤਾ। ਉਹਦਾ ਫੈਸਲਾ ਵੀ ਬਹੁਤ ਵਧੀਆ ਫੈਸਲਾ ਜੀ ਬੀਬੀਆਂ ਦਾ, ਪਰ ਇਸ ਵੇਲੇ ਅਸੀਂ ਪੂਰੀ ਪੰਚਾਇਤ ਇੱਕ ਮੁੱਠ ਹਾਂ ਇਸ ਚੀਜ਼ ਦੇ ਬਰਖਲਾਫ। Thank you.
ਆਉਣ ਵਾਲੇ ਦਿਨਾਂ ਵਿੱਚ ਫਿਰ ਵੇਖਣ ਨੂੰ ਮਿਲੇਗਾ ਵੀ ਜਿਹੜੇ ਨਸ਼ੇ ਦੇ ਕਾਰੋਬਾਰ ਕਰਨ ਵਾਲੇ ਚਾਹੇ ਹੋਰ ਨੇ, ਉਹਨਾਂ ਨੂੰ ਨੱਥ ਪਾਈ ਜਾਵੇ।
ਹਾਂਜੀ ਸਰ ਜੀ, ਹਾਂ, ਪੂਰਾ ਪੂਰੀ ਝੌਕਰੇ ਪਿੰਡ ਵਿੱਚ ਔਰ ਲਾਗੇ ਛਾਗੇ ਪਿੰਡਾਂ ਵਿੱਚ ਵੀ। ਝੌਕਰੇ ਪਿੰਡ ਦੀ ਤੇ ਅਸੀਂ ਪੰਚਾਇਤ ਗਰੰਟੀ ਦਿੰਦੇ ਹਾਂ ਵੀ ਇੱਥੇ ਜਾਂ ਤੇ ਸੁਧਰ ਜਾਓ ਤੇ ਜਾਂ ਤੇ ਇਹਦੀ ਸਜ਼ਾ ਭੁਗਤਣ ਵਾਸਤੇ ਤਿਆਰ ਰਹੋ।
ਜੋ ਲੋਕ ਜਿਨ੍ਹਾਂ ਵੱਲੋਂ ਸਮੂਹ ਪੰਚਾਇਤ ਮੈਂਬਰ ਔਰ ਪੰਚਾਇਤ ਔਰ ਪਿੰਡ ਦੇ ਲੰਬੜਦਾਰ ਵੱਲੋਂ, ਜਿਨ੍ਹਾਂ ਵੱਲੋਂ ਸਾਂਝੇ ਤੌਰ ਤੇ ਅੱਜ ਇੱਕ ਪਿੰਡ ਵਿੱਚ ਮਤਾ ਪਾਸ ਕੀਤਾ ਗਿਆ ਵੀ ਆਉਣ ਵਾਲੇ ਦਿਨਾਂ ਵਿੱਚ ਜੇਕਰ ਕੋਈ ਪਿੰਡ 'ਚ ਨਸ਼ਾ ਵੇਚਦਾ, ਚਾਹੇ ਚੋਰੀ ਦੀ ਵਾਰਦਾਤ ਕਰਦਾ ਹੋਇਆ ਕਾਬੂ ਆ ਜਾਂਦਾ, ਤਾਂ ਸਮੂਹ ਪੰਚਾਇਤ ਵੀ ਉਸ ਬੰਦੇ ਦੇ ਹੱਕ 'ਚ ਬਿਲਕੁਲ ਨਹੀਂ ਖਲੋਏਗੀ ਔਰ ਸਗੋਂ ਉਸ ਦੇ ਵਿਰੁੱਧ ਖੁਦ ਜਾ ਕੇ ਕਾਰਵਾਈ ਕਰਵਾਏਗੀ। ਪਰ ਆਉਣ ਵਾਲੇ ਦਿਨਾਂ ਵਿੱਚ ਇਹ ਵੇਖਣਾ ਹੋਏਗਾ ਵੀ ਇਸ ਪਿੰਡ ਵਿੱਚ ਨਸ਼ੇ ਨੂੰ ਕਿੰਨੀ ਕੁ ਠੱਲ ਪੈਂਦੀ ਆ, ਪੰਚਾਇਤ ਜਿਹੜੀ ਆ ਇਸ ਕੰਮ ਵਿੱਚ ਕਿੰਨੀ ਕੁ ਕਾਮਯਾਬ ਹੁੰਦੀ ਆ।
ਹਾਂਜੀ ਹਾਂ।
ਪਰ ਉਹਨਾਂ ਨੇ ਇਸ ਚੀਜ਼ ਦਾ ਪੱਕਾ ਇੱਕ ਮਨ ਬਣਾਇਆ ਵੀ ਆਉਣ ਵਾਲੇ ਦਿਨਾਂ ਵਿੱਚ ਨਸ਼ੇ ਦਾ ਜਿਹੜਾ ਕਾਰੋਬਾਰ ਕਰਨ ਵਾਲੇ ਜਾਂ ਤਾਂ ਉਹ ਪਿੰਡ ਛੱਡ ਜਾਣਗੇ ਤੇ ਚਾਹੇ ਇਸ ਧੰਦੇ ਨਾਲ ਆਪਣਾ ਜਿਹੜਾ ਨਾਤਾ ਬਿਲਕੁਲ ਤੋੜ ਦੇਣਗੇ ਤੇ ਹੋਰ ਆਪਣੇ ਕਾਰੋਬਾਰ ਕਰਨੇ ਸ਼ੁਰੂ ਕਰ ਦੇਣਗੇ। ਪਰ ਇਹ ਆਉਣ ਵਾਲੇ ਦਿਨਾਂ ਵਿੱਚ ਵੇਖਣ ਦਾ ਵਿਸ਼ਾ ਹੋਏਗਾ। ਕੈਮਰਾਮੈਨ ਕੁਲੂਨ ਦੇ ਨਾਲ ਹਰਜਿੰਦਰ ਸਿੰਘ ਗੁਰਾਇਆ, ਜਗਬਾਣੀ ਟੀਵੀ, ਦੀਨਾਨਗਰ, ਗੁਰਦਾਸਪੁਰ।